ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾ ਨੇ। ਆਓ ਵੀਰ ਜੀ ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ ਵੀਰ ਜੀ, ਕਿਰਪਾ ਬਾਬੇ ਦੀਪ ਸਿੰਘ ਦੀ ਜੀ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ। ਵੱਡੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ,
ਵੱਡੀਆਂ ਝੋਟੀਆਂ, ਵੱਡੀਆਂ ਵੈੜਾਂ ਵੇਖੋ, ਵੇਖਣੀ ਵਾਲੀ ਅੱਜ ਵੀਡੀਓ, ਸਾਰੀ ਵੀਡੀਓ ਵੇਖਿਓ।
ਚੰਗੇ ਬੰਬੂ ਗੜ ਲੈ ਕੇ ਆਏ ਯਾਰ ਕੀ
ਨੌ ਨੌ ਪਸ਼ੂ ਨੌ ਹੀ ਵੇਖਣ ਵਾਲੇ ਆ।
ਤੋਹਫੇ।
ਤੋਹਫੇ ਤੋਹਫੇ ਆ ਇੱਕ ਤੋਹਫਾ ਵਾ, ਪਰ ਵਿਖਾਲਣਾ ਐਂਡ ਤੇ ਆ।
ਕੀ ਬਾਤ ਹੈ ਜੀ।
ਪੰਜਾਹ ਕਿਲੋ ਦੀ ਗਰੰਟੀ ਤੇ ਵੈੜ ਦਵਾਂਗਾ, ਜਿਹੜਾ ਮਰਜ਼ੀ ਲਾਏ, ਬੰਦੇ ਜਿੱਡੀ ਵੈੜ, ਬੰਦੇ ਤੋਂ ਉੱਚੀ ਆ।
ਬਿਲਕੁਲ ਵੀਰੇ, ਸਿਰਾ ਆ, ਐਂਡ ਕਰਾਤਾ ਵੀਰੇ ਤੂੰ।
ਵੇਖ ਲਓ, ਛੇ ਫੁੱਟ ਦੇ ਲਾਗੇ ਹਾਈਟ ਆ ਆਪਣੀ, ਥੋੜੀ ਇੱਕ ਇੰਚ ਅੱਧਾ ਇੰਚ ਘੱਟ ਹੋਏ ਤੇ ਮੈਂ ਕਹਿ ਨਹੀਂ ਸਕਦਾ।
ਬਿਲਕੁਲ ਵੀਰੇ, ਨਹੀਂ ਸਿਰਾ ਸਿਰਾ ਵੀਰੇ, ਸਿਰਾ ਕਿਹਨੂੰ ਕਹਿ ਦਿੰਦੇ।
ਵੇਖੋ ਜਿੱਦਾਂ ਮਰਜ਼ੀ ਬੈਠੇ ਰਹੋ।
ਕੀ ਬਾਤ ਹੈ ਜੀ ਵੀਰੇ, ਇਹੋ ਜਿਹੇ ਤੋਹਫੇ ਬਹੁਤ ਘੱਟ ਵੇਖਣ ਨੂੰ ਮਿਲਦੇ ਆ।
ਵੇਖੋ ਮਾੜੇ ਜਿਹੇ ਸਾਈਡ ਤੇ ਸਾਈਡ ਮਾਰ।
ਤੇ ਵੀਰੇ ਬੇਲ ਵੇਖੋ ਕਿੱਡੀ ਲੰਮੀ ਆ,
ਇਹ ਇਹ ਕੋਈ ਲਏ ਨਾ ਲਏ, ਪਰ ਵੇਖਣ ਵਾਲੀ ਚੀਜ਼ ਆ।
ਪਤਾ ਨੀ ਕਿੱਥੋਂ ਵਿੱਚ ਗਾਠਾਂ ਪੁੱਟ ਲਿਆਇਆ।
ਹੈਂ, ਪਤਾ ਨਹੀਂ ਕਿੱਦਾਂ ਕਿਸੇ ਨੇ ਪਾ ਛੱਡੀ ਆ,
ਬੜੀ ਤਗੜੀ, ਬਹੁਤ ਵੱਡੀ ਵੈੜ ਆ ਵੀਰਿਓ, ਚੰਗੇ ਕੱਦ ਕਾਠ ਵਾਲੀ ਆ, ਰੱਜ ਕੇ ਕੱਦ ਕੱਢਿਆ ਵੈੜ ਨੇ ਆਪਣਾ।
ਪਰ ਇਹ ਵਿਖਾਉਣੀ ਆਪਾਂ ਕਿ ਬੜੇ
ਲੰਮੀ ਬੇਲ ਆ, ਤਾਂ ਦੁੱਧ ਦਾ ਰਿਕਾਰਡ ਵੀ ਵੀਰੇ ਇਹਦਾ ਬਹੁਤ ਜ਼ਿਆਦਾ ਹੁੰਦਾ ਉਹ।
ਪੰਜਾਹ ਪਲੱਸ ਹੈ ਦਊਗੀ, ਪੰਜਾਹ ਦੀ ਗਰੰਟੀ ਦੇ ਦਾਂਗੇ।
ਬਿਲਕੁਲ ਵੀਰੇ, ਬਿਲਕੁਲ
ਹਾਂਜੀ, ਤੇ ਬਾਕੀ ਕੋਈ ਇੱਥੇ ਆਣ ਕੇ ਵੇਖੇ ਵੀਡੀਓ, ਪਤਾ ਨਹੀਂ ਛੋਟੀ ਲੱਗੇ ਵੱਡੀ ਲੱਗੇ, ਪਰ ਇੱਥੇ ਆਣ ਕੇ ਗਰਾਊਂਡ ਲੈਵਲ ਤੇ ਵੇਖੇ ਫਿਰ ਕਹੂਗਾ ਵੀ ਕਹੂਗਾ ਵੀ ਯਾਰ
ਵੀ ਬਿਲਕੁਲ ਪਸ਼ੂ ਦੇ ਲਾਗੇ ਆਊਗਾ ਵੀਰ ਕੋਈ ਵੀ ਤੇ ਛੱਡ ਕੇ ਨਹੀਂ ਜਾਂਦਾ। ਬਾਕੀ ਵੀਰੇ ਜੇ ਗੱਲ ਕਰੀਏ ਤਾਂ ਜੇ ਕਦੋਂ ਵਿਕਦੀ ਆ, ਛੋਟਾ ਹਾਥੀ ਮਹਿੰਦਰਾ ਇਹ ਤਾਂ ਨਹੀਂ, ਇੱਥੇ ਨਹੀਂ ਜਾਣ ਵਾਲੀ ਆ ਗਈ।
ਇਹ ਹਾਂ ਇਹ ਇਹ ਨਾਮ ਵਾਲੀ ਗੱਲ ਹੀ ਆ।
ਲੰਮੀ ਬੇਲ ਆ, ਕੱਦ ਕਾਠ ਫੁੱਲ ਆ, ਵੱਡੀ ਗੱਡੀ ਦੀ ਮਾਲਕ ਬਣੋਗੇ ਜਾਣ ਲੱਗਿਆ।
ਕੱਲ ਮੈਂ ਆਪਣੇ ਵੱਲੋਂ ਨਾ ਵੱਡੀ ਬਾਡੀ ਵਾਲੇ ਮਹਿੰਦਰੇ ਤੇ ਲਿਆਂਦੀ, ਫਿਰ ਵੀ ਆ ਵੇਲੋਂ ਰਗੜਦੀ ਰਹੀ ਆ ਪੂਛ, ਤੇ ਹਾਥੀ ਵਾਲੇ ਦੇ ਨਾਲ ਭਲਾ ਕੋਈ ਮਤਲਬ ਹੀ ਨਹੀਂ ਨਾ।
ਅੱਛਾ ਹਾਂ ਬਿਲਕੁਲ ਵੀਰੇ, ਨਹੀਂ ਨਹੀਂ ਹਾਥੀ ਤੇ ਆਉਣੀ ਨਹੀਂ, ਉਹ ਤਾਂ ਨਹੀਂ ਆਉਣੀ।
ਹਾਂਜੀ ਹਾਂਜੀ,
ਤਾਂ ਵੀਰੇ ਇਹ ਕਰੀਏ ਸ਼ੁਰੂ, ਕਿੰਨੇ ਤੋਂ ਕਰਨਾ ਪਹਿਲਾਂ?
ਕਰੀਆ ਝੋਟੀ ਤੋਂ ਕਰ ਦਈਏ, ਇਹ ਐਂਡ ਤੇ ਵਿਖਾ ਲਾਂਗੇ ਬਾਕੀ
ਝੋਟੀ ਤੋਂ ਕਰ ਲਈਏ। ਇਹ ਐਂਡ ਤੇ ਵੀਰੇ ਵਿਖਾਲਦੇ ਆ, ਪੂਰੀ ਵੀਡੀਓ ਜ਼ਰੂਰ ਵੇਖ ਲਿਓ। ਬਹੁਤ ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ। ਐ ਤੋਹਫਾ ਹੀ ਲੈ ਗਿਆ ਆ ਵੀਰ, ਕਿਹਨੂੰ ਕਹਿ ਦਈਏ ਵੀਰੇ। ਹਾਂ ਵੀਰੇ ਝੋਟੀ ਤੋਂ ਕਰੀਏ ਸ਼ੁਰੂ ਫਿਰ। ਹਾਂਜੀ ਇਹਦੇ ਬਾਰੇ ਦੱਸਿਓ ਵੀਰੇ।
ਜੀ। ਆ ਝੋਟੀ ਵੀਰ ਜੀ ਪਹਿਲੇ ਸੂਏ ਸੂਣੀ ਆ, ਬਹੁਤ ਜ਼ਿਆਦਾ ਹੀ ਚੰਗੀ ਝੋਟੀ ਆ।
ਪਹਿਲਾ ਸੂਆ ਸੂਣੀ ਵੀਰੇ,
ਵੈਸੇ
ਸਿੰਗ ਦੀ ਕੁਆਲਿਟੀ ਵੀਰੇ ਚੈੱਕ ਕਰ ਲਓ। ਪਹਿਲਾ ਸੂਆ ਵੀਰ ਕਹਿੰਦਾ ਸੂਣ ਵਾਲੀ ਆ।
ਇੱਕ ਚੀਜ਼ ਹੋਰ ਆ, ਉਹਨਾਂ ਮੈਨੂੰ ਕਿਹਾ ਦੂਜੇ ਜੇ ਸ਼ਾਇਦ ਦੂਜੇ ਵੀ ਹੋਏ, ਪਰ ਮੈਂ ਪਹਿਲਾਂ ਵੈਸੇ ਆਪਣੇ ਹਿਸਾਬ ਨਾਲ ਲਾਉਣ ਡਿਆ ਵਾਂ, ਹੋ ਦੂਜੇ ਵੀ ਸਕਦੀ ਆ।
ਹਾਂਜੀ ਵੀਰੇ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਪਰ
ਹਾਂ ਕਈ ਵੀਰੇ ਕਹਿ ਦਿੰਦੇ ਆ ਕਿ ਪਹਿਲਣ ਕਰੇ ਓਲ ਨਾ ਮਨਾਵੇ ਹਨਾ, ਦੂਜੇ ਕਹਿ ਦਿੰਦੇ ਆ।
ਹਾਂ ਹਾਂ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਊਗੀ।
ਤਾਂ ਨਾ ਨਾ ਉਹ ਤਾਂ ਨਹੀਂ ਕੋਈ, ਪਰ ਪਤਾ ਕਿ ਪਹਿਲਣ ਇਹ ਨਸਲ ਨੇ ਥੋੜਾ ਹਿੱਲਣਾ ਵੀਰੇ, ਪਤਲਾ ਚਾਮਾ ਪਲੂਣ ਆ, ਪਹਿਲਣ ਵੀ ਨਿਕਲ ਆਊਗੀ ਤੇ ਲਾਈ ਤੇ ਥੱਬੇ ਫਿਰਦੀ ਥੱਲਿਓਂ ਵੀਰੇ।
ਹਾਂਜੀ ਹਾਂਜੀ ਯਾਰ ਮੈਂ ਖੱਬੇ ਹਾਈ ਤੇ ਲਾਉਣੇ ਆ ਵੀਰ ਜੀ, ਸ਼ਾਇਦ ਮਾਰਦੀ ਹੋਏ ਤੇ ਆਹ ਸ਼ਾਇਦ।
ਹਜੇ ਸ਼ਾਇਦ ਦੇ ਆ। ਵੇਖੋ ਵੀਰੇ ਝੋਟੀ ਚੈੱਕ ਕਰ ਲਓ, ਲੇਵਾ ਲੂਆ ਐ ਬਿੰਦੀਆਂ ਵਾਲਾ ਆ ਗਿਆ, ਤਾਂ ਹਜੇ ਸ਼ਾਇਦ ਹੁੰਦਿਆ ਪਿਆ।
ਯਾਰ ਕੁਆਲਟੀਆਂ ਵਾ ਹਰਿਆਣੇ ਦੀ, ਜਿੰਨੀਆਂ ਮੱਝਾਂ ਹਰਿਆਣੇ ਦੀਆਂ ਉਹਨਾਂ ਕੋਲ।
ਬਿਲਕੁਲ ਚੰਗੀ ਸੋਹਣੀ ਝੋਟੀ ਵੀਰੇ, ਜਿਹਨੂੰ ਕਹਿ ਦਈਏ ਨਾ ਮੁੰਦਰੀ ਦਾ ਨਾਗ ਆ।
ਚਲੋ ਮੈਂ ਤੇ ਹਰਿਆਣੇ ਗਿਆ ਨਹੀਂ, ਪਰ ਉਹਨਾਂ ਦੇ ਮੱਝਾਂ ਹਰਿਆਣੇ ਦੀਆਂ, ਉਹਦੀ ਕੱਟੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ, ਉਹਨਾਂ ਪਾਲੀ
ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਝੋਟੀ ਛੱਡ ਕੇ ਨਹੀਂ ਜਾਓਗੇ, ਪਸੰਦ ਜ਼ਰੂਰ ਆਊਗੀ। ਹਜੇ ਗੱਭਣ ਆ। ਕਿੰਨੇ ਦਿਨ ਬਾਕੀ ਦੱਸਦੇ ਵੀਰ ਜੀ?
ਇਹਨੇ ਵੀ ਜੀ ਹਫਤਾ ਲੈ ਜਾਣਾ, ਹਫਤੇ ਤੋਂ ਦਸ ਵੀ ਲੈ ਸਕਦੀ ਹੈ।
ਇੱਕ ਹਫ਼ਤਾ ਲੈ ਜੂ ਹਨਾ।
ਹਾਂਜੀ ਹਾਂਜੀ,
ਠੀਕ ਆ ਜੀ। ਵੇਖੋ ਵੀਰੇ ਇੱਕ ਹਫ਼ਤਾ ਬਾਕੀ ਆ, ਤਾਂ ਚੰਗੀ ਝੋਟੀ ਆ, ਥਣ ਥੁਣ ਚੰਗਾ ਕੁਆਲਿਟੀ ਦਾ ਲੱਗਿਆ, ਤਾਂ ਬਿੰਦੀਆਂ ਵਾਲਾ ਚੱਡਾ ਆ ਗਿਆ।
ਮੈਂ ਕਹਿੰਦਾ ਕਮਾਲਾਂ ਹੀ ਕੀਤੀਆਂ ਪਈਆਂ ਇਹਦੇ।
ਝੋਟੀ ਚੰਗੀ ਆ ਵੀਰੇ, ਬਹੁਤ ਸੋਹਣੀ ਝੋਟੀ ਆ ਜਿਹਨੂੰ ਕਹਿ ਦਈਏ।
ਹਾਂਜੀ, ਦੇਖੋ, ਦਿਖਾਓ, ਖੋਖੇ ਪਏ ਆ।
ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਉਹ ਛੱਡ ਕੇ ਨਹੀਂ ਜਾਂਦਾ ਜੀ।
ਮੋਹਰਾ ਦੀ ਝੋਟੀ ਜ਼ਿਆਦਾ ਹੀ ਚੰਗੀ ਹੈ ਵੀਰ ਜੀ, ਜ਼ਿਆਦਾ ਹੀ।
ਸਿੰਘ ਦੀ ਕੁਆਲਿਟੀ, ਫੇਸ ਕੁਆਲਿਟੀ, ਉੜਦੀਆਂ ਲੈ ਜਾਂਦੇ ਹੋ।
ਤੇ ਮੁੱਲ ਆਪਾਂ ਇਹ ਕਰ ਦੇਣਾ ਵੀ ਜਿਹੜਾ ਉੜਦੀਆਂ ਵਾਲਾ ਹੀ, ਉੜਦੀਆਂ ਵਾਲਾ ਮੁੱਲ ਹੋਣੇ ਆ।
ਹਾਂਜੀ,
ਵੇਖਿਓ ਤੁਸੀਂ ਬਣਦਾ ਕੀ ਆ ਮੁੱਲ ਇਹਦਾ।
ਕਿਆ ਬਾਤ।
ਭਾਵੇਂ ਕਰੀਏ ਇੱਕ ਦਸ ਤੇ ਝੋਟੀ ਤਾਂ ਵੀ ਜਾਂ ਨਾ ਵਿਕੂਗੀ ਫਿਰ ਮੈਨੂੰ ਦੱਸਿਓ, ਮਿੰਟੋ ਮਿੰਟ ਹੀ ਵਿਕੂਗੀ।
ਹਾਂਜੀ, ਬਿਲਕੁਲ ਵੀਰੇ, ਜੈ ਜੀ ਜਾਂਦੇ ਹੋ ਤੁਸੀਂ।
ਪਰ ਜੈ ਜਾਂਦੀ ਏ ਪੂਰੇ ਲੱਖ ਦੀ, ਆਉਂਦਾ ਕੋਈ ਨਹੀਂ, ਖੋਲੇ ਆਉਂਦੇ ਜੇ।
ਹਾਂਜੀ ਵੀਰੇ, ਪੂਰੇ ਲੱਖ ਦੀ ਫੁੱਲ, ਬਿਲਕੁਲ ਲੱਖ ਦੀ ਕੱਟੀ।
ਐਦਾਂ ਦੀ ਝੋਟੀ ਕੋਈ ਦੇ ਦੇ ਪੂਰੇ ਲੱਖ ਦੀ, ਫਿਰ ਮੈਨੂੰ ਕਹਿ ਦਿਓ।
ਤਾਂ ਵੀਰੇ ਕਿੱਦਾਂ ਕੋਈ ਦੂਰੋਂ ਚੱਲ ਕੇ ਆ ਗਿਆ, ਛੋਟ ਛਾਟ ਫੇਰ ਹੋਈ ਨਹੀਂ?
ਛੋਟ ਛਾਟ ਛੋਟ ਛਾਟ ਵਾਲੇ ਸੌਦੇ ਕਰਨ ਡਿਆ ਮੈਂ ਬਸ।
ਨਹੀਂ, ਜਾਇਜ਼ ਆ ਵੀਰੇ।
ਹਾਂਜੀ, ਤੇ ਆਉਂਦੀ ਨਹੀਂ, ਆਪ ਲੈ ਲਈਦੀ ਇੰਨੇ ਦੀ।
ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਸੋਹਣੀ ਝੋਟੀ ਆ ਗਈ ਆ, ਸਿੰਗ ਸੁੰਗ ਵੀ ਸੋਹਣਾ ਲੱਗਿਆ, ਤਾਂ ਪਤਲਾ ਚੰਮ ਆ ਗਿਆ ਤੇ ਥਣ ਨੋਕ ਵਾਲਾ। ਕਿਆ ਬਾਤਾਂ ਨੇ ਵੀਰੇ। ਤਾਂ ਲੱਖ ਚ ਛੋਟ ਕਰ ਦਿਓ ਹਨਾ ਵੀਰੇ।
ਹਾਂਜੀ ਹਾਂਜੀ।
ਆ ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਦੂਜੇ ਨੰਬਰ ਤੇ ਵੀ ਜੀ ਇਹ ਦੂਜੇ ਸੂਏ ਝੋਟੀ ਨੇ ਸੂਣਾ ਜੇ, ਇਹ ਵੀ ਹਫਤਾ ਲੈ ਜੇ, ਸੱਤ ਅੱਠ ਦਿਨ ਲੈ ਜੇ।
ਹਾਂਜੀ ਹਾਂਜੀ,
ਦੁੱਧ ਦੇ ਵੀ ਤੇਰਾਂ ਚੌਦਾਂ ਕਿਲੋ, ਪਤਲੀ ਚਮੜੀ। ਜਿੰਨੇ ਡੰਗਰ ਆਪਣੇ ਹੋਣਗੇ ਨਾ ਪਸ਼ੂ, ਐਦਾਂ ਕਾਗਜ਼ ਵਾਲੇ ਹੋਣਗੇ।
ਹਾਂ ਹਾਂ, ਲੋਈ ਪਤਲੀ ਵਾਲਾ, ਹਾਂ, ਪਤਲੀ ਚੰਮ ਚ ਆ ਗਿਆ।
ਹਾਂ, ਪਤਲੀ ਵਾਲੇ ਦੁੱਧ ਵਾਲੇ ਹੋਣਗੇ। ਤੇ ਬਾਕੀ ਝੋਟੀ ਜ਼ਿਆਦਾ ਹੀ ਚੰਗੀ ਵੀਰ ਜੀ।
ਤਾਂ ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦੇ ਵੇਖੋ ਹਫਤਾ ਲੈ ਜੇ, ਦਸ ਦਿਨ ਲੈ ਜੇ ਇਹਦੇ।
ਇੱਕ ਹਫ਼ਤਾ ਬਾਕੀ ਲਾ ਲਓ ਹਨਾ।
ਹਾਂਜੀ ਹਾਂਜੀ।
ਤਾਂ ਵੀਰੇ ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਇਹਦੀ ਵੀ, ਚੰਗਾ ਸੋਹਣਾ ਸਿੰਗ ਲੱਗਿਆ ਜੀ। ਤਾਂ ਝੋਟੀ ਰਾਜੀ ਆ ਫੁੱਲ ਵੀਰੇ, ਚੈੱਕ ਕਰੋ, ਐ ਚਮਕਦੀ ਆ ਵੀਰੇ, ਲਸਕੋਰਾਂ ਪੈਂਦੀਆਂ ਸ਼ੀਸ਼ੇ ਵਾਂਗੂ।
ਮੈਂ ਕਹਿੰਦਾ ਕੁਆਲਿਟੀ ਵੇਖੀ ਆ,
ਚੰਮ ਚੈੱਕੋ, ਪਤਲਾ ਚੰਮ ਆ ਗਿਆ, ਪਤਲਾ ਲੂਈ ਆ, ਲੇਵਾ ਲੂਆ ਚੰਗਾ ਘੈਂਟ ਲੱਗਿਆ। ਹਜੇ ਇੱਕ ਹਫ਼ਤਾ ਵੀਰ ਬਾਕੀ ਦੱਸਦਾ, ਤੇ ਮੋਟਾ ਥਣ ਲੱਗਿਆ ਵੀਰੇ ਇਹਨੂੰ,
ਬਹੁਤੀ ਚੰਗੀ ਝੋਟੀ ਆ ਵੀਰ ਜੀ, ਦੁੱਧ ਵਾਲੀ ਝੋਟੀ। ਤੇ ਮੂੰਹ ਵੇਖੋ ਕਿੱਦਾਂ, ਸਿੰਗ ਵੇਖੋ ਕਿੱਡਾ ਨਿੱਕਾ ਲੱਗਾ, ਬਹੁਤ ਜ਼ਿਆਦਾ ਚੰਗੀ।
ਥਣ ਥੁਣ ਬਹੁਤ ਸੋਹਣਾ ਲੱਗਿਆ ਹਨਾ ਵੀਰੇ। ਚੰਗੀ ਝੋਟੀ ਵੀਰੇ। ਵੇਖੋ ਵੀਰੇ, ਸੋਹਣੀ ਚੀਜ਼ ਆ ਤਾਂ ਸਿਫਤ ਵੀ ਆਪੇ ਹੀ ਹੁੰਦੀ ਆ, ਐ ਹੀਰਾ ਵਾ। ਚੰਗੀਆਂ ਝੋਟੀਆਂ ਵੀਰ ਲੈ ਕੇ ਆਇਆ, ਦਿਨ ਜ਼ਰੂਰ ਖੜਦੀ ਆ ਹਫ਼ਤਾ ਇੱਕ, ਪਰ ਝੋਟੀ ਝੋਟੀ ਆ ਵੀਰਿਓ। ਪਤਲੇ ਚੰਮ ਚ ਆ, ਐ ਚਮਕ ਚਮਕ ਫੁੱਲ ਆ ਝੋਟੀ ਦੀ, ਤੇ ਢਿੱਲਾਂ ਢੁੱਲਾਂ ਬਹੁਤ ਨੇ ਝੋਟੀ 'ਚ, ਹਜੇ ਬਣੂ ਬਹੁਤ ਜ਼ਿਆਦੀ। ਤਾਂ ਵੀਰੇ ਮੁੱਲ?
ਮੁੱਲ ਵੀ ਜੀ ਤੈਨੂੰ ਮੈਂ ਗੱਲ ਦੱਸਣਾ, ਮੈਂ ਵੀਡੀਓ ਵੇਖਣ ਡਿਆ ਕੱਲ ਰਾਤੀ ਬਹਿ ਕੇ, ਕਈ ਕਹਿੰਦੇ ਵੀ ਆਪ ਅਸੀਂ ਨਾ ਇੱਥੇ ਆਣ ਕੇ ਫਿਰ ਪਸ਼ੂ ਵੇਖੋ, ਸਾਡੀ ਕੋਈ ਗਰੰਟੀ ਨਹੀਂ, ਤੇ ਫਿਰ ਆਨਲਾਈਨ ਕਾਹਤੋਂ ਵੇਚਦੇ?
ਹਾਂਜੀ ਹਾਂਜੀ, ਨਹੀਂ ਨਹੀਂ, ਗਰੰਟੀ ਬਿਲਕੁਲ ਵੀਰੇ, ਬਿਲਕੁਲ
ਫਿਰ ਉਦਾਂ ਲੋਕਲ ਵੇਚੋ ਜੇ ਗਰੰਟੀ ਨਹੀਂ। ਜੇ ਆਨਲਾਈਨ ਦਵਾਂਗੇ ਤੇ ਗਰੰਟੀ ਤੇ ਦਵਾਂਗੇ। ਜੇ ਪਿੱਛਾ ਕੋਈ ਥਣਾਂ 'ਚ ਖਰਾਬੀ ਹੋਏ ਤੇ ਜਾਂ ਹਜੇ ਤੱਕ ਮੇਰਾ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ, ਥੋੜੇ ਵੇਚੀਏ ਬਹੁਤੇ ਵੇਚੀਏ, ਵੇਚੀ ਤੇ ਗਰੰਟੀ ਦੇ ਆ।
ਗਰੰਟੀ ਦੇ, ਬਿਲਕੁਲ ਵੀਰੇ। ਤਾਂ ਬਿਲਕੁਲ ਵੀਰੇ, ਬਿਲਕੁਲ
ਤੇ ਫਿਰ ਆਨਲਾਈਨ ਕਾਹਦਾ ਨਹੀਂ ਵੇਚਣਾ ਜੇ ਗਰੰਟੀ ਨਹੀਂ ਦੇਣੀ? ਅਗਲੇ ਨੇ ਫਾਹ ਜ਼ਰੂਰ ਲੈਣਾ ਪੈਸੇ ਦੇ ਕੇ, ਉਹ ਗਰੰਟੀ ਨਹੀਂ ਦੇਣੀ।
ਨਹੀਂ, ਗਰੰਟੀ ਦਾ
ਤੇ ਅੱਜ ਤੇ ਜਾਊਗੀ ਝੋਟੀਆਂ ਜੇ ਪਿੱਛਾ ਮੰਨਦੀਆਂ ਜਾਂ ਥਣਾਂ 'ਚ ਗਲਤ ਨਿਕਲਦੀਆਂ ਤੇ ਮੈਨੂੰ ਆਣ ਕੇ ਫੜੇ ਹੈ ਕੋਈ, ਹਨਾ?
ਬਿਲਕੁਲ ਵੀਰੇ, ਬਿਲਕੁਲ ਬਿਲਕੁਲ, ਨਹੀਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ
ਤੇ ਐਵੇਂ ਕਹਿ ਦੇਣਾ ਵੀ ਇਹ ਸਾਡੀ ਗਰੰਟੀ ਨਹੀਂ ਕੋਈ, ਵੀਡੀਓ ਬਣਾਉਣ ਦਾ ਫਾਇਦਾ ਕੀ?
ਬਿਲਕੁਲ ਵੀਰੇ, ਬਿਲਕੁਲ ਜੀ।
ਫਿਰ ਛੱਡ ਦੋ ਕੰਮ। ਹਾਂ ਬਿਲਕੁਲ, ਹਾਂ ਬਿਲ ਜਦੋਂ ਅਗਲੇ ਨੇ ਥੱਬਾ ਪੈਸੇ ਦੇਣੇ ਤੁਹਾਨੂੰ।
ਗਰੰਟੀ ਤਾਂ ਵੀਰੇ ਬਣਦੀ ਆ ਕਦੋਂ ਆਨਲਾਈਨ ਪਸ਼ੂ ਆ ਹਨਾ। ਇੱਕ ਇੱਕ ਅਗਲੇ ਦਾ ਵੀ ਫਰਜ਼ ਆ, ਇੱਕ ਕਿੰਨਾ ਪਸ਼ੂ ਵੇਚਣਾ, ਉਹਨਾਂ ਵੀਰਾਂ ਦਾ ਵੀ ਫਰਜ਼ ਆ ਵੀ ਆਪ ਦੀ ਪੂਰੀ ਗਾਰੰਟੀ ਦਿਓ।
ਬਿਲਕੁਲ ਉਹ ਯਾਰ ਤਸੱਲੀ, ਚਲੋ ਮੰਨੇ ਗੱਲ,
ਹਾਂ, ਫਿਰ ਕਹਿੰਦੇ ਆ ਬਾਈ, ਕਈ ਕਹਿੰਦੇ ਯਾਰ ਲਾਂਬਾ ਲਾਂਬਾ ਤਾਂ ਵੀਰ ਫਿਰ ਗਲਤੀ ਨਾ ਹੁੰਦਾ, ਗਲਤੀ ਹੋਊ ਤਾਂ ਤੁਹਾਨੂੰ ਲਾਂਬਾ ਹੁੰਦਾ ਹਨਾ।
ਲਾਂਬਾ ਦੱਸਾਂ ਕਿਉਂ ਆਉਂਦਾ ਵਾ, ਤੁਹਾਨੂੰ ਮੈਂ ਦੱਸਣਾ ਗੱਲ ਲਾਂਬੇ ਦੀ ਵੀ ਸੁਣ ਲਓ ਇੱਕ।
ਹਾਂਜੀ ਹਾਂਜੀ
ਜਦੋਂ ਆਪਾਂ ਕਿਸੇ ਨੂੰ ਗਲਤ ਡੰਗਰ ਘਲਾ ਦਿੰਦੇ ਨਾ, ਅਗਲਾ ਜੇ ਵਿਸ਼ਵਾਸ ਕਰ ਲੈਂਦਾ ਸਾਡੇ ਤੇ, ਤੇ ਥੱਬਾ ਪੈਸਿਆਂ ਦਾ ਸਾਨੂੰ ਦੇ ਦਿੰਦਾ, ਉਹਨੇ ਲਾਂਭਾ ਦੇਣਾ ਦੇਣਾ ਵੀਰ, ਪੈਸੇ ਇਦਾਂ ਨਹੀਂ ਬੰਦੇ, ਉਹਨੇ ਦੇਣਾ ਦੇਣਾ।
ਹਾਂਜੀ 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 ਉਹ ਤਾਂ ਦੇਣਾ ਹੀ ਵੀਰੇ, ਕਹਿੰਦੇ ਯਕੀਨ ਤੇ ਪਸ਼ੂ ਖੜਿਆ ਹਨਾ।
ਜੇ ਤੁਸੀਂ ਆਨਲਾਈਨ ਕੰਮ ਕਰਨਾ ਤੇ ਇੱਕ ਨੰਬਰ ਦਾ ਕਰੋ, ਨਹੀਂ ਤੇ ਕੰਮ ਛੱਡ ਦਿਓ, ਠੀਕ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਆਪਾਂ ਗਰੰਟੀ ਤੇ ਘਲਾਵਾਂਗੇ ਪਸ਼ੂ, ਕੋਈ ਚੱਕਰ ਨਹੀਂ, ਬਣਦੀ ਬਣਦੀ।
ਪਸ਼ੂ ਦੀ ਗਰੰਟੀ ਪਸ਼ੂ ਦੀ ਤਾਂ ਦੇਣੀ ਬਣਦੀ ਆ। ਬਾਕੀ ਅਗਲੇ ਵੀਰਾਂ ਦਾ ਵੀ ਫਰਜ਼ ਹੁੰਦਾ ਕਿ ਉਹ ਵੀ ਪਸ਼ੂ ਦੇ ਲਾਗੇ ਆਓ, ਆਪ ਦੀ ਹਨਾ ਤਸੱਲੀ ਕਰੋ।
ਜਿੰਨੇ ਚਲੋ ਆਣ ਕੇ ਵੇਖ ਲਿਆ ਤਸੱਲੀ, ਦੋ ਡੰਗ ਚੋਲੀ ਜਾਂ ਆਣ ਕੇ ਪਾਸ ਕਰ ਲਈ, ਉਹ ਤੇ ਚਲੋ ਹੁੰਦਾ ਹੀ ਨਹੀਂ ਆ, ਉਹ ਤੇ ਆਮ ਗੱਲ ਹੋ ਗਈ ਨਾ।
ਹਾਂ, ਉਹ ਤਾਂ ਹਾਂ ਫੇਰ ਤਾਂ ਬਣਦੀ ਹੈ।
ਤੇ ਜਦੋਂ ਆਨਲਾਈਨ ਵੇਚਣਾ ਫਿਰ ਤਾਂ ਗਰੰਟੀ ਯਾਰ ਬਣਦੀ। ਹਾਂ, ਇਹ 'ਚ ਕੋਈ ਬਿਲਕੁਲ ਬਿਲਕੁਲ, ਜੇ ਵੱਧ ਆ ਥਾਣ ਘੱਟ ਆ ਦੱਸ ਕੇ ਦਓ, ਅਗਲਾ ਨਾ ਤੁਹਾਨੂੰ ਫੋਨ ਕਰੇ।
ਸੱਚਾਈ ਦੱਸ ਦਿਓ ਜੋ ਕੁਝ ਹੈਗਾ ਹਨਾ। ਬਿਲਕੁਲ
ਫੋਨ ਤਾਂ ਹੀ ਆਉਂਦੇ ਜੇ ਕੋਈ ਗਲਤ ਦੱਸਦੇ ਤੇ।
ਨਾ ਕਰੇ। ਨਾਲੇ ਵੀਰੇ ਜਾਂ ਤਾਂ ਕੋਈ ਕਰੇ ਨਾ ਚੌਥੇ ਪੰਜਵੇਂ ਦਿਨ ਫੋਨ, ਫਿਰ ਤਾਂ ਨਹੀਂ ਬਣਦਾ ਹਨਾ।
ਬਿਲਕੁਲ ਬਿਲਕੁਲ
ਕਦੋਂ ਤੁਹਾਡਾ ਪਸ਼ੂ ਇੱਥੋਂ ਗਿਆ ਵਾ ਤਾਂ ਜਾਂਦਿਆਂ ਤੁਹਾਨੂੰ ਲਾਂਭਾ ਹੁੰਦਾ, ਉਹ ਤਾਂ ਫਿਰ ਬਣਦਾ ਤੁਹਾਡਾ।
ਬਿਲਕੁਲ ਬਿਲਕੁਲ। ਤੁਹਾਨੂੰ ਮੈਂ ਇੱਕ ਚੀਜ਼ ਹੁੰਦੀ ਆ, ਇੱਕ ਲਾਮੇ ਦੀ ਵੀ ਨਾ ਇੱਕ ਹੁੰਦੀ ਆ ਵੀ ਬੜੇ ਕਿ ਹੋ ਗਈ ਨਾ ਕਿਸੇ ਨਾਲ ਕੋਈ ਗੱਲਬਾਤ, ਕੋਈ ਹਾਂਡਾ ਸਾਂਡਾ ਕਰਕੇ ਇੱਧਰ ਉੱਧਰ ਕਰਕੇ ਅਗਲੇ ਬੰਦੇ ਨੂੰ ਕੋਈ ਦੋ ਚਾਰ ਹਜ਼ਾਰ ਕਰਕੇ ਤੇ ਕੰਮ ਸੈੱਟ ਹੋ ਜਾਂਦੇ, ਸਭ ਕੁਝ ਹੋ ਜਾਂਦਾ ਵਾ।
ਵੀ ਤੁਸੀਂ ਸੱਚਾਈ ਦਿਓ। ਹਾਂ, ਉਹ ਸਭ ਕੁ ਬਿਲਕੁਲ ਬਿਲਕੁਲ
ਰੌਲਾ ਪਾਉਣ ਦੀ ਕੋਈ ਗੱਲ ਹੀ ਨਹੀਂ, ਆਪਣਾ ਨਾ ਵਿਹਾਰ ਖਰਾਬ ਹੁੰਦਾ ਇਦਾਂ ਵੀਡੀਓ ਤੇ ਵੀ ਅਗਲਾ ਬੰਦਾ ਸੋਚਦਾ ਵੀਡੀਓ ਤੇ।
ਬਿਲਕੁਲ ਵੀਰੇ। ਵੇਚੇ ਵੀਰੇ ਸੱਚਾਈ ਤੇ ਤੇ ਕਿਹੜੀ ਸੱਜਣਦਾਈ ਬਣ ਜਾਂਦੀ ਆ, ਪ੍ਰੇਮ ਪੈਂਦਾ ਕਿਹੜਾ ਵੀਰ ਪਸ਼ੂ ਲੈ ਕੇ ਜਾਂਦਾ।
ਹਾਂ ਬਿਲਕੁਲ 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 ਬਿਲਕੁਲ
ਬਾਈ ਚਾਂਸ ਰੱਬ ਨਾ ਕਰੇ ਕਦੋਂ ਮਾੜਾ ਪੈ ਵੀ ਜਾਂਦਾ, ਉਹਨੂੰ ਚੰਗਾ ਹੋਰ ਪਸ਼ੂ ਦੇ ਦਿਓ।
ਆ ਬਿਲਕੁਲ ਇਦਾਂ ਕਰ ਲਓ ਚਲੋ ਕੁਝ।
ਤੁਸੀਂ ਆਪਣਾ ਦੱਸ ਕੇ ਵੇਚ ਦਿਓ ਫਿਰ ਹਨਾ।
ਹਾਂ ਬਿਲਕੁਲ।
ਤਾਂ ਸੱਚਾਈ ਆ, ਲੰਮਾ ਟਾਈਮ ਕੰਮ ਤਾਂ ਫੇਰ ਹੀ ਆ ਆਨਲਾਈਨ ਵੀਰੇ ਹਨਾ।
ਬਾਕੀ ਆ ਆਹ ਨੀਲੀ ਦੀ ਝੋਟੀ ਆ ਨਾ, ਇਹਦੇ ਥੱਲੇ ਦਸ ਕਿਲੋ ਦੁੱਧ ਆ।
ਨੀਲੀ ਦੀ ਝੋਟੀ ਆ ਗਈ ਅੱਗੇ ਹਨਾ। ਇਹ ਇਹਦਾ ਮੁੱਲ ਕੀ ਦੱਸਿਆ ਵੀਰੇ?
ਇਹਦਾ ਮੁੱਲ ਨਹੀਂ ਦੱਸਿਆ ਅਸੀਂ, ਮੁੱਲ ਇਹਦਾ ਵੀ ਇੱਕ ਦਸ ਆ, ਦੇਣੀ ਇਹ ਵੀ ਲੱਖ ਦੀ ਆ, ਛੋਟ ਕਰਨੀ ਵਿੱਚੋਂ।
ਇਹਦਾ ਮੁੱਲ ਦੱਸਿਓ। ਪੂਰੇ ਲੱਖ ਦੀ ਛੋਟ।
ਪਰ ਝੋਟੀਆਂ ਕਹੂਗਾ ਵੀ ਆਖੇ ਕੋ ਘਲਾਈਆਂ ਕਿਸੇ ਨੇ, ਬਹੁਤੀਆਂ ਚੰਗੀਆਂ।
ਬਿਲਕੁਲ ਚੰਗੀਆਂ ਸੋਹਣੀਆਂ ਝੋਟੀਆਂ ਆਈਆਂ, ਸਿੰਗ ਸੁੰਗ ਚੰਗੇ ਘੈਂਟ ਲੱਗੇ ਝੋਟੀਆਂ ਨੂੰ ਹਨਾ ਵੀਰੇ।
ਹਾਂਜੀ ਹਾਂਜੀ, ਬਹੁਤੀਆਂ ਝੋਟੀਆਂ ਚੰਗੀਆਂ ਦੂਜੇ ਦੂਜੇ ਸੂਏ, ਛੋਟ ਵਾਲਾ ਕੰਮ ਕਰ ਛੱਡਿਆ ਲੱਖ ਲੱਖ ਦੀਆਂ।
ਸੋਹਣੀਆਂ ਸੁਨੱਖੀਆਂ ਝੋਟੀਆਂ ਨੇ, ਲੱਖ ਲੱਖ ਦੀਆਂ ਦੋਵੇਂ। ਠੀਕ ਹੈ ਵੀਰੇ।
ਆਹ ਝੋਟੀ ਵੇਖੋ ਨੀਲੀ ਦੀ ਪਿਓਰ, ਦੁੱਧ ਦਸ ਕਿਲੋ ਆ।
ਨੀਲੀ ਰਾਵੀ ਆ ਗਈ ਹਨਾ। ਹੂੰ
ਐਵੇਂ ਤੁਹਾਨੂੰ ਕਹਾਂ ਮੈਂ ਹੁਣ ਉਹ ਬਣਾ ਬੈਠਾ ਵੰਡ, ਅੱਗੇ ਮੈਂ ਫੀਡ ਪਾਉਂਦਾ ਉਦੋਂ ਦਸ ਤੋਂ ਵੀ ਜ਼ਿਆਦਾ ਹੋ ਗਿਆ ਸੀ, ਹੁਣ ਦੁੱਧ ਥੋੜਾ ਜਿਹਾ ਘਟਿਆ ਵਾ।
ਅੱਛਾ ਜੀ
ਤੇ ਇਹ ਇਹਨੂੰ ਮੈਂ ਪਾਉਣ ਡਿਆ ਉਹ ਕਣਕ ਜਿਹੀ ਦਾ ਪਿਆ ਕੇ ਵੰਡ, ਤੇ ਉਹ ਨਹੀਂ ਸੁਕਾਇਆ।
ਅੱਛਾ ਜੀ, ਠੀਕ ਹੈ ਜੀ,
ਤੇ ਫੀਡ ਖਾਲ ਪਾਓਗੇ ਦੁੱਧ ਬਾਰਾਂ ਤੇਰਾਂ ਕਿਲੋ ਕਰ ਦੂ। ਨਸਲ ਜਾਤ ਬਹੁਤ ਆ, ਫੁੱਲ ਕੁਆਲਿਟੀ ਆ, ਮਣਕੀ ਅੱਖ ਆ।
ਠੀਕ ਹੈ। ਬਿਲਕੁਲ। ਵੇਖੋ ਵੀਰੇ, ਇਹਦੀ ਵੀ ਸਿੰਗ ਦੀ ਕੁਆਲਿਟੀ ਤਾਂ ਮਾਨਕੀ ਅੱਖ ਤੇ ਨੀਲੀ ਰਾਵੀ ਚ ਆ ਗਈ ਹਨਾ ਵੀਰੇ।
ਤੇ ਚਵਾਈ ਦੀ ਗਰੰਟੀ, ਮਗਰ ਕਟਾ ਜੇ ਦਸ ਦਿਨ ਦਾ ਕਟਾ ਜੇ, ਜ਼ਿਆਦਾ ਨਹੀਂ ਹੋਊਗਾ, ਉਹ ਆਪਣੀ ਗਰੰਟੀ ਹੋ ਗਈ ਐ ਓਕੇ ਪੂਰਾ।
ਅੱਛਾ ਜੀ, ਐਂ ਦਸ ਦਿਨ ਦਾ ਕੱਟਾ ਗਿਆ ਹਨਾ ਮਗਰ।
ਉਹ ਵੀ ਦਿਖਾ ਦਿੰਨੇ ਆ ਬਾਕੀ।
ਤਾਂ ਵੇਖੋ ਵੀਰੇ, ਝੋਟੀ ਵੀ ਸ਼ਾਨਦਾਰ ਲੱਗੀ ਆ, ਨੀਲੀ ਰਾਵੀ ਦੀ ਆ। ਐ ਲੇਵਲ ਹੋਆ ਇਹਦਾ ਵੀ ਚੈੱਕ ਕਰ ਲਓ। ਬਾਕੀ ਵੀਰ ਜੀ ਨੇ ਦੱਸਿਆ ਵਾ ਕਿ ਵੰਡ ਨਾਲ ਦੁੱਧ ਤੇ ਚਲੋ ਸੇਵਾ ਦਾ ਵੀਰ ਹਨਾ, ਕਿਹੜਾ ਵੀਰ ਲੈ ਜੂ ਦੁੱਧ ਸੇਵਾ ਦਾ। ਤੇ ਚਵਾ ਪਸਮਾ ਦੀ ਵੀਰ ਨੇ ਫੁੱਲ ਗਰੰਟੀਆਂ ਦੇਤੀਆਂ ਪਸ਼ੂਆਂ ਦੀਆਂ। ਤੇ ਚੰਗੀ ਝੋਟੀ ਆ ਵੀਰੇ, ਨੀਲੀ ਰਾਵੀ, ਸਿੰਗ ਦੀ ਕੁਆਲਿਟੀ ਚੰਗੀ ਲੱਗੀ ਆ, ਐ ਮਾਨਕੀ ਅੱਖ ਆ ਗਈ ਆ, ਸੋਹਣੀ ਸੁਨੱਖੀ ਝੋਟੀ ਆ। ਤਾਂ ਥਣ ਥੁਣ ਵੀ ਚੰਗਾ ਘੈਂਟ ਲੱਗਿਆ ਵੀਰੇ, ਚਵਾਈ ਵਾਲਾ ਥਣ ਲੱਗਿਆ ਝੋਟੀ ਨੂੰ।
ਕਿੰਨੇ ਦਿਨ ਦੀ ਹੋ ਗਈ ਸੂਈ ਵੀਰੇ?
ਤੁਸੀਂ ਦਸ ਦਿਨ ਦੀ ਵੀਰ ਜੀ।
ਦਸ ਦਿਨ ਦੀ ਹੋ ਗਈ ਹਨਾ।
ਹਾਂਜੀ,
ਵੇਖੋ ਵੀਰੇ, ਹਾਂ ਇਹ ਤਾਂ ਫਿਰ ਦੁੱਧ ਵਧਣਾ ਵੀਰੇ ਨੇ ਖਾ ਪੀ ਕੇ ਹਨਾ। ਪੰਦਰਾਂ ਦਿਨ ਹੀ ਜਾ ਕੇ ਪਸ਼ੂ ਦੁੱਧ ਤੇ ਵੀਹ ਦਿਨ ਹੀ ਆਉਂਦਾ ਹਨਾ।
ਮੈਂ ਕਹਿੰਦਾ ਵੀ ਤੁਸੀਂ ਇਹ ਪੰਦਰਾਂ ਦਿਨ ਦੀ ਗੱਲ ਕਰਦੇ, ਗਾਈਆਂ ਵਾਲਾ ਕੰਮ ਜੇ ਇਹਦਾ।
ਬਿਲਕੁਲ।
ਇਹ ਜਦੋਂ ਰਾਤ ਨੂੰ ਬੰਦਾ ਪਾ ਦੂ, ਸਵੇਰੇ ਦੱਸ ਦਿੰਦੀ ਝੋਟੀ ਵੀ ਮੈਂ ਥੱਲਿਓਂ ਬਣ ਗਈ ਐ ਜੀ। ਤੇ ਜ਼ਿਆਦਾ ਝੋਟੀ ਚੰਗੀ ਆ ਵੀਰ ਜੀ, ਕਹਿਣ ਦੀ ਗੱਲ ਨਹੀਂ ਕੋਈ, ਐਵੇਂ ਤੁਹਾਨੂੰ ਕਹਾਂ ਬਹੁਤੀ ਚੰਗੀ ਆ।
ਥਣ ਥੁਣ ਚੰਗਾ ਲੱਗਿਆ, ਚੰਗੀ ਵੀਰੇ, ਐ ਢਿੱਲ ਢੁੱਲ ਚੰਗੀ।
ਪਿਓਰ ਨੀਲੀ ਰਾਵੀ ਦੀ ਸੂਈ ਝੋਟੀ ਆ ਤੇ ਸੀਲ ਇੰਨੀ ਦਸ ਵਾਰੀ ਡਾਂਗ ਚੋਲੋ ਭਾਵੇਂ, ਜਿਹੜਾ ਮਰਜ਼ੀ ਘਰ ਵਾਲਾ ਥਾਪੀ ਮਾਰ ਕੇ ਲੈ ਜਾ ਝੋਟੀ।
ਠੀਕ ਆ, ਕੀ ਬਾਤ ਹੈ।
ਹਾਂਜੀ, ਮੁੱਲ ਝੋਟੀ ਦਾ ਵੀਰ ਜੀ ਇਹੋ ਜਿਹੀ ਅੱਗੇ ਇੱਕ ਵੀਹ ਵੀਹ ਦੀਆਂ ਵੇਚੀਆਂ, ਪਰ ਆਪਾਂ ਮੁੱਲ ਅੱਜ ਜਿਹੜਾ ਕਰ ਦੇਣਾ ਨਾ ਇੱਕ ਦਸ ਕਰ ਦਈਏ।
ਤਾਂ ਵੀਰੇ ਮੁੱਲ ਝੋਟੀ ਦਾ? ਹਾਂਜੀ ਵੀਰੇ। ਹਾਂਜੀ, ਇੱਕ ਦਸ ਦੀ, ਤਾਂ ਇੱਕ ਦਸ ਚੋਂ ਵੀਰੇ ਕਰ ਦੋ ਮਾਨਤਾ।
ਹਾਂਜੀ, ਪੂਰੇ ਪੰਜ ਦੀ ਦੇਣੀ ਆ, ਛੋਟ ਹੋਣੀ ਸੌ ਕਰੂ ਦੋ ਸੌ ਕਰੂ, ਇੱਕ ਪੰਜ ਦੀ ਝੋਟੀ ਦੇ ਦੂੰਗਾ ਨੀਲੀ ਦੀ।
ਇੱਕ ਪੰਜ ਦੀ।
ਇੱਕ ਵੀਹ ਵੀਹ ਦੀਆਂ ਝੋਟੀਆਂ ਦੇ ਨਾਲ ਦੀਆਂ ਵੇਚੀਆਂ ਤੇ ਦੁੱਧ ਬਾਰਾਂ ਕਿਲੋ ਨਾ ਦਊ ਝੋਟੀ, ਵੰਡ ਪਾਇਆ ਤੇ ਫੇਰ ਮੈਨੂੰ ਕਿਹੋ।
ਕੀ ਬਾਤ ਹੈ, ਚੰਗੀ ਝੋਟੀ ਆ ਗਈ ਵੀਰੇ, ਦਸਾਂ ਦਿਨਾਂ ਦੀ ਸੂਈ ਆ, ਇੱਕ ਪੰਜ ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਵੀਰੇ ਲੇਵਾ ਲੂਵਾ ਇਹਦਾ ਚੈੱਕ ਕਰ ਲਿਓ, ਚੰਗੀ ਝੋਟੀ ਆ, ਥਣ ਥੁਣ ਚੰਗਾ ਲੱਗਿਆ। ਤਾਂ ਹੈ ਚ ਗਾਠਾ ਚ ਗੂਠਾ ਵੀ ਚੌੜਾ ਹਨਾ, ਝੋਟੀ ਚੰਗੀ ਆ ਗਈ, ਚੰਗੀ ਝੋਟੀ ਆ।
ਬਹੁਤ ਚੰਗੀ ਯਾਰ, ਜਾਨਵਰ ਸਾਰੇ ਓਕੇ ਆ ਪੂਰੇ ਕੰਮ।
ਹਾਂਜੀ ਵੀਰ, ਅਗਲੇ ਬੰਨੇ ਆ ਝੋਟੀ ਆ ਗਈ।
ਆਹ ਝੋਟੀ ਵੀਰ ਜੀ ਪਹਿਲਾਂ ਝੋਟੀ ਜ਼ਿਆਦਾ ਹੀ ਚੰਗੀ ਆ, ਥਾਪੀ ਤੇ ਮਿਲਦੀ ਆ।
ਅੱਛਾ ਜੀ,
ਅਗਲੇ ਘਰ ਹੱਥ ਲਿਆ, ਬੱਚਾ ਇਹਦਾ ਮਰ ਗਿਆ, ਟੀਕਾ ਲਵਾ ਲੇ, ਦੁੱਧ ਅੱਠ ਕਿਲੋ ਹੀ, ਹੁਣ ਸੱਤ ਕਿਲੋ ਦੀ ਕੋਈ ਗਾਰੰਟੀ ਤੇ ਲੈ ਜੇ, ਚਵਾਈ ਇੱਕ ਨੰਬਰ ਹੋਊਗੀ।
ਅੱਛਾ, ਸੱਤ ਕਿਲੋ। ਠੀਕ ਆ ਜੀ, ਠੀਕ ਆ ਜੀ,
ਹਾਂਜੀ ਹਾਂਜੀ, ਜ਼ਿਆਦਾ ਖੋਕੇ ਪੈਣ ਵਾਲੀ ਝੋਟੀ, ਚੱਲ ਖੋਕੇ ਪਾਏ ਨਹੀਂ ਮੈਂ।
ਚੰਗੀ ਝੋਟੀ ਆ ਗਈ ਹਨਾ।
ਹਾਂਜੀ, ਦੇਖੋ
ਵੇਖੋ ਵੀਰੋ, ਫੇਸ ਕੁਆਲਿਟੀ ਇਹਦੀ ਚੈੱਕ ਕਰ ਲਿਓ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ।
ਮੈਂ ਕਹਿੰਦਾ ਡਰਦੀ ਆ ਥੋੜੀ, ਬਾਕੀ ਸੀਲ ਬੜੀ ਆ।
ਤਾਂ ਚੰਗੀ ਝੋਟੀ ਆ ਵੀਰੇ, ਇਹ ਵੀ ਵੱਡੀ ਝੋਟੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਤਾਂ ਬਾਕੀ ਵੀਰ ਜੀ ਨੇ ਦੱਸਤਾ ਵੀ ਬੱਚਾ ਤੇ ਹਾਨੀਆਂ ਦਾ ਹਨਾ ਹੱਥ ਲਈ ਆ।
ਹਾਂਜੀ, ਇਹ ਬੱਚਾ ਨਹੀਂ ਹੱਥ,
ਬਿਲਕੁਲ, ਬੱਚੇ ਤੋਂ ਬਿਨਾਂ ਵਾ ਵੀਰ ਜੀ।
ਪਰ ਝੋਟੀ ਜ਼ਿਆਦਾ ਚੰਗੀ ਆ।
ਥਣ ਵੇਖੋ ਵੀਰੋ ਕੀ ਲੱਗਾ,
ਖਾਣ ਵੀ ਤੇ ਉਦਾਂ ਵੀ ਝੋਟੀ ਕਿਆ ਬਾਤਾਂ ਨੇ ਝੋਟੀ ਦੇ।
ਬਹੁਤ ਸੋਹਣੀ ਝੋਟੀ ਆ।
ਇੱਕ ਵੀਹ ਦੀ ਜੇ ਕਿਤੇ ਬੱਚਾ ਹੁੰਦਾ ਜੇ, ਹੁਣ ਆਪਾਂ ਬਿਲਕੁਲ ਜਾਇਜ਼ ਦੇ ਦੇਣੀ
ਬਿਲਕੁਲ ਵੀਰ ਜੀ, ਸਿੰਗ ਸੁੰਗ ਦੀ ਕੁਆਲਿਟੀ ਵੀ ਐ ਚੰਗੀ ਲੱਗੀ ਹਨਾ, ਐ ਕੱਦ ਕਾਠ ਵਾਲੀ ਸੋਹਣੀ ਝੋਟੀ ਆ ਵੀਰੇ। ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ, ਕੱਦ ਕਾਠ ਵਾਲੀ ਆ, ਰਾਜੀ ਰੂਜੀ ਆ, ਸੋਹਣੀ ਝੋਟੀ ਆ।
ਵੀਰ ਜੀ। ਝੋਟੀ ਤੁਹਾਨੂੰ ਦੱਸਿਆ ਵੀ ਜੇ ਕਿਤੇ ਸੂਈ ਹੁੰਦੀ, ਬੱਚਾ ਹੁੰਦਾ ਮਤਲਬ ਵੀ ਸੂ ਤਾਜੀ, ਤੇ ਹੁਣ ਤੇ ਚਲੋ ਮਹੀਨੇ ਦੋਵਾਂ ਮਹੀਨਿਆਂ ਦੀ ਸੂਈ ਹੋਊਗੀ।
ਬਿਲਕੁਲ ਵੀਰੇ,
ਕੋਈ ਐਵੇਂ ਤੁਹਾਨੂੰ ਕਹਦਾ ਵੀ ਬੱਚਾ ਜਦੋਂ ਹੈ ਨਹੀਂ ਆ, ਮੈਂ ਕਹਦਾ ਦੋਵਾਂ ਦਿਨਾਂ ਦਿਨਾਂ ਦੀ ਸੂਈ ਆ, ਇਹੋ ਜਿਹਾ ਕੰਮ ਨਹੀਂ ਮੈਂ ਕਰਨਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਪਰ ਝੋਟੀ ਭਾਵੇਂ ਮਹੀਨੇ ਦੀ ਲਾ ਲੇ ਭਾਵੇਂ ਦੋਵਾਂ ਦੀ ਲਾ ਲੇ, ਦੁੱਧ ਸੱਤ ਕਿਲੋ ਹੈਗਾ ਇਹਦੇ, ਚਵਾਈ ਇੱਕ ਨੰਬਰ ਤੇ ਠੰਡੀ ਜੇ।
ਠੀਕ ਆ ਜੀ।
ਤੇ ਝੋਟੀ ਮੈਂ ਹੁਣ ਦੇ ਦੇਣੀ ਅੱਸੀ ਹਜ਼ਾਰ ਦੀ।
ਅੱਸੀ ਦੀ
ਹਾਂ, ਉਹ ਤਾਂ ਇੱਕ ਵੀਹ ਪਝੱਤਰ ਦੀ ਦੇ ਦਈਏ,
ਜਾਣ ਦਿਓ। ਪਹਾੜਾ ਪਾਇਆ ਤੇ ਕੀ ਦੱਸਿਆ?
ਭਾਰਾ ਪਾ ਕੇ ਥਾਪੀ ਮਾਰ ਕੇ ਬਹਿ ਜਾਣਾ ਬਸ।
ਥਾਪੀ ਮਾਰ ਕੇ
ਅਗਲੇ ਘਰ ਇੱਕ ਅੱਧਾ ਦਿਨ ਕਰ ਸਕਦੀ, ਪਰ ਇਹ ਆ ਵੀ ਬਾਲਟੀ ਲੱਤ ਨਹੀਂ ਮਾਰੂਗੀ, ਹਿੱਲੂਗੀ ਨਹੀਂ।
ਪਝੱਤਰ ਦੀ ਹੁਣ ਵੀਰੇ,
ਬਹੱਤਰ ਦੀ ਆ ਲਾ, ਛੋਟ ਹੋਊਗੀ ਬਸ।
ਪੂਰੇ ਸੱਤਰ ਦੀ ਜਾਂਦੇ, ਕੋਈ ਨਾ ਛੋਟ ਹੋ ਜੂ ਹਨਾ। ਸੱਤਰ ਹਜ਼ਾਰ ਚੋਂ ਵੇਖੋ ਵੀਰੇ, ਸੱਤਰ ਦੀ ਹੋ ਜੂ।
ਹਾਂ, ਛੋਟ ਹੋਊ।
ਝੋਟੀ ਬਹੁਤ ਸ਼ਾਨਦਾਰ ਆ, ਥਣ ਥੁਣ ਐ ਵਧੀਆ ਲੱਗਿਆ, ਲੇਵੇ ਲੂਵੇ ਦੀ ਬਹੁਤ ਸਾਫ ਆ। ਤੇ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਮਾਂ ਤਨ ਹੋ ਜੂ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਝੋਟੀ।
ਆ ਬੁੜੀ ਆ ਵੀਰ ਜੀ, ਤੇ ਤਿਲਾਂ ਵਾਲੀ ਬੁੜੀ ਬਹੁਤ ਚੰਗੀ ਆ, ਇਹਦਾ ਹਫਤਾ ਪਿਆ ਜੇ ਅਜੇ।
ਹਾਂਜੀ। ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ, ਤੇ
ਵੇਖੋ ਵੀਰੇ, ਇੱਕ ਹਫ਼ਤਾ ਬਾਕੀ ਆ, ਲੇਵਾ ਲੂਆ ਚੰਗਾ ਬਣਾਉਂਦੀ ਹੁੰਦੀ ਆ, ਤਿਲਾਂ ਵਾਲੀ ਬੂਰੀ ਆ, ਕੱਦ ਕਾਠ ਵੀ ਸੋਹਣਾ ਆ, ਤਾਂ ਸਿੰਗ ਦੀ ਕੁਆਲਿਟੀ ਵੀ ਚੰਗੀ ਘੈਂਟ ਲੱਗੀ ਆ। ਐ ਨਿੱਕੇ ਸਿੰਗ ਦੇ ਪਸ਼ੂ ਲੈ ਕੇ ਆਉਂਦਾ ਵੀਰ, ਐ ਲੇਵਾ ਲੂਵਾ ਚੰਗਾ ਘੈਂਟ ਆ,
ਬਹੁਤੀ ਜਾਨਵਰ ਜ਼ਿਆਦਾ ਹੀ ਚੰਗੇ ਯਾਰ ਇਹ।
ਬਹੁਤ ਚੰਗੀ ਆ ਜੀ। ਤਿਲਾਂ ਵਾਲੀ ਬੂਰੀ। ਤਾਂ ਇਹ ਦੁੱਧ ਵੀ ਵੀਰ ਜੀ ਲੰਮਾ ਟਾਈਮ ਸਮਾਂ ਦਿੰਦੀਆਂ ਹਨਾ।
ਹਾਂਜੀ ਹਾਂਜੀ ਬਿਲਕੁਲ। ਨਹੀਂ, ਇਹ ਦੁੱਧ ਪਹਿਲੇ ਸੂਏ ਨੇ ਗਿਆਰਾਂ ਕਿਲੋ ਦਿੱਤਾ।
ਪਹਿਲਾਂ ਕਿਲੋ ਗਿਆਰਾਂ ਕਿਲੋ
ਹਾਂ, ਐਰਕਾ ਦੂਜੇ ਸੂਏ ਸੂਣਾ, ਐਰਕਾ ਜ਼ਿਆਦਾ ਨੂੰ ਪਹੁੰਚੂਗੀ।
ਐਰ ਕੀ ਦੁੱਧ ਵੀ ਵੀਰ ਜੀ ਵਧੀਆ ਕੱਢੂ ਹਨਾ।
ਹਾਂ, ਦੁੱਧ ਵਧੀਆ, ਪਤਲੀ ਚਮੜੀ ਦੀਆਂ ਯਾਰ ਮੱਝਾਂ ਵਾ, ਕੋਈ ਗੱਲ ਨਹੀਂ।
ਬਿਲਕੁਲ। ਬਾਕੀ ਵੇਖ ਲਓ ਵੀਰੇ, ਬੂਰੀ ਆ ਗਈ ਤਿਲਾਂ ਵਾਲੀ, ਵੇਖਣ ਨੂੰ ਬਹੁਤ ਘੱਟ ਪਸ਼ੂ ਐਸੇ ਮਿਲਦਾ। ਹਾਂਜੀ ਵੀਰ ਜੀ, ਇਹਦਾ ਮੁੱਲ?
ਝੋਟੀ ਵੀਰ ਜੀ ਆਪਾਂ ਹੁਣ ਜਿਹੜੀ ਦੇ ਹੀ ਦੇਣੀ ਆ ਨਾ ਬਸ, ਇਹ ਝੋਟੀ ਅੱਸੀ ਹਜ਼ਾਰ ਦੀ ਦੇਣੀ ਆ।
ਹਾਂਜੀ, ਅੱਸੀ ਦੀ,
ਹਾਂ, ਲਾਸਟ ਪਝੱਤਰ ਦੀ।
ਪਝੱਤਰ ਦੀ।
ਹਾਂ, ਬੂਰੀ ਝੋਟੀ ਆ, ਕੁੱਖ ਨਹੀਂ ਆਉਂਦਾ ਇੰਨੇ ਦਾ, ਪਝੱਤਰ ਹਜ਼ਾਰ ਦੀ ਬਸ ਛੋਟ ਕਰ ਦਾਂਗੇ।
ਬਾਕੀ ਕੋਈ ਫੋਨ ਲਾਵੇ ਮੋੜ ਦੇਣੀ ਹਨਾ। ਵੇਖੋ ਵੀਰ, ਚੰਗੀ ਝੋਟੀ ਆ, ਤਿਲਾਂ ਵਾਲੀ ਬੂਰੀ ਆ ਗਈ ਆ। ਹਜੇ ਦਿਨ ਵੀਰ ਨੇ ਬਾਕੀ ਦੱਸਿਆ, ਪਝੱਤਰ ਚੋਂ ਮਾਨਤਨ ਹੋ ਜੂ ਹਨਾ।
ਹਾਂ, ਛੋਟ ਛਾਟ ਕਰ ਦਾਂਗੇ।
ਠੀਕ ਹੈ ਵੀਰੇ।
ਆ ਵੀ ਵੇਖੋ ਟਰੱਕ ਹੀ ਆ, ਬਹੁਤ ਵੱਡੀ ਝੋਟੀ ਆ ਇਹ, ਤੇਰਾਂ ਤੇਰਾਂ ਚੌਦਾਂ ਕਿਲੋ ਵਾਲੀ ਆ ਝੋਟੀ, ਗੱਬਣ ਝੋਟੀ ਇਹ ਵੀ।
ਚੰਗੀ ਵੱਡੀ ਝੋਟੀ ਆ, ਇਹ ਕੱਦ ਕਾਠ ਵਾਲੀ ਆ ਗਈ ਹਨਾ। ਠੀਕ ਹੈ ਜੀ। ਇਹ ਗੱਭਣ ਆ? ਠੀਕ ਹੈ। ਵੇਖੋ ਵੀਰੇ, ਉਹ ਗੱਭਣ ਝੋਟੀ ਆ ਗਈ ਆ, ਐ ਕੱਦ ਕਾਠ ਫੁੱਲ ਆ, ਵਜਨ ਵੂਜਨ ਚੰਗਾ ਝੋਟੀ ਦਾ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਸ਼ਾਨਦਾਰ ਆ, ਗੋਲ ਹੀ ਆ ਸਿੰਗ, ਚੰਗੀ ਝੋਟੀ ਆ ਵੀਰੇ।
ਥਣ ਥੁਣ ਵੀ ਬੜੇ ਚੰਗੇ ਲੱਗੇ।
ਤਾਂ ਵਜਨ ਚੈੱਕ ਕਰੋ, ਐ ਫੁੱਲ ਵਜਨ ਆ, ਕੱਦ ਫੁੱਲ ਆ। ਬਾਕੀ ਵੀਰੇ ਪਤਲੀ ਚਮੜੀ ਚ ਆ ਗਈ ਆ, ਦੁੱਧ ਨੂੰ ਵੀ ਇਹ ਚੰਗੀ ਨਿਕਲੂ ਹਨਾ ਵੀਰੇ। ਇਹਦਾ ਦੱਸ ਦੇ ਕੋਈ ਪਿਛਲੇ ਸੂਏ ਦਾ ਰਿਕਾਰਡ।
ਹਾਂਜੀ ਹਾਂਜੀ ਵੀਰ ਜੀ, ਬਾਰਾਂ ਕਿਲੋ ਪਿੰਡੋਂ ਲਈ ਝੋਟੀ, ਬਾਰਾਂ ਕਿਲੋ ਦਿੰਦੀ ਹੈ, ਨੋਕ ਵਾਲਾ ਥਣ ਲੱਗਾ, ਇੱਕ ਚੌਦਾਂ ਕਿਲੋ ਨੂੰ ਹੱਥ ਮਾਰ ਜੂ। ਪਤਲੀ ਚਮੜੀ ਦੀ ਬੜੀ ਵੱਡੀ ਝੋਟੀ ਆ, ਛੋਟੀ ਨਹੀਂ ਹੈਗੀ।
ਬਹੁਤ ਚੰਗੀ ਝੋਟੀ ਆ ਬਿਲਕੁਲ। ਵੇਖੋ ਵੀਰਿਓ, ਕੱਦ ਕਾਠ ਫੁੱਲ ਆ ਗਿਆ, ਲੇਵਾ ਲੂਵਾ ਚੰਗਾ ਘੈਂਟ ਆ, ਚੈੱਕ ਕਰੋ ਕੁਆਲਿਟੀ, ਐ ਪਤਲੀ ਚੰਮ ਦੀ ਆ ਵੀਰਿਓ, ਨਾੜਾ ਨੂੜਾ ਚੈੱਕ ਕਰ ਲਓ ਪਿੰਡੇ ਦੇ ਵੀ, ਚੰਗੀ ਸੋਹਣੀ ਝੋਟੀ ਆ। ਤੇ ਵੀਰੇ ਮੁੱਲ?
ਮੁੱਲ ਵੀ ਜੀ ਇਹੋ ਜਿਹੀਆਂ ਝੋਟੀਆਂ ਅੱਗੇ ਵੇਚੀਆਂ ਇੱਕ ਵੀਹ ਵੀਹ ਦੀਆਂ, ਪੰਜੀ ਪੰਜੀ ਦੀਆਂ, ਹੁਣ ਝੋਟੀ ਇਹ ਵੀ ਪੂਰੇ ਲੱਖ ਦੀ ਦੇਣੀ ਆ ਬਸ, ਪੂਰੇ ਲੱਖ ਦੀ।
ਹਾਂਜੀ, ਪੂਰੇ ਲੱਖ ਦੀ।
ਆਉਂਦਾ ਵੇਖ ਲਓ, ਕੋਈ ਨਹੀਂ ਲੱਖ ਦਾ ਸਮੇਂ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ। ਕੋਈ ਵੀਰ ਕੋਈ ਵੀਰ ਫੋਨ ਲਾਵੇ ਉਹ ਚੋਂ ਛੋਟ ਹੋ ਜੂ,
ਤੇ ਝੋਟੀਆਂ ਚੰਗੀਆਂ, ਛੋਟ ਛਾਟ ਕਰ ਦਾਂਗੇ ਉਹ ਚੋਂ ਲੱਖ ਚੋਂ।
ਲੱਖ ਚ ਛੋਟ ਹੋ ਜੂ ਹਨਾ।
ਹਾਂਜੀ ਹਾਂਜੀ, ਲੱਖ ਚੋਂ ਛੋਟ ਹੋ ਜੂ।
ਤਾਂ ਚੰਗੀਆਂ ਝੋਟੀਆਂ ਆ ਗਈਆਂ ਹਨਾ ਵੀਰੇ। ਤਾਂ ਠੀਕ ਆ, ਵਹਿੜਾਂ ਆ ਗਈਆਂ ਅਗਲੇ ਬੰਨੇ।
ਬਿਲਕੁਲ ਚੰਗੀਆਂ ਵੀਰ ਜੀ, ਕੋਈ ਸ਼ੱਕ ਨਹੀਂ ਇਹਨਾਂ 'ਚ।
ਤਾਂ ਵੀਰੋ ਹੁਣ ਵਹਿੜਾਂ ਵਿਖਾਲਦੇ ਆ, ਝੋਟੀਆਂ ਚੰਗੀਆਂ ਵੀਰ ਕੋਲੇ, ਕੱਦ ਕਾਠ ਐ ਇੱਕੋ ਜਿਹੇ ਆ, ਚੰਗੀਆਂ ਝੋਟੀਆਂ ਨੇ, ਰਾਜੀ ਨੇ, ਤਾਂ ਪਤਲੇ ਚੰਮ ਚ ਆ ਗਈਆਂ।
ਆ ਵੀ ਜਹਾਜ਼ ਮਗਰੋਂ ਖਾਲਣਾ ਵਾ, ਜਹਾਜ਼ ਮਗਰੋਂ ਖਾਲਣਾ, ਕੋਈ ਗੱਲ ਨਹੀਂ, ਇਹ ਹਜੇ ਉਤਰਿਆ ਨਹੀਂ।
ਠੀਕ ਹੈ ਜੀ, ਬਿਲਕੁਲ ਜੀ, ਕਿਆ ਬਾਤ ਹੈ ਜੀ।
ਇਹ ਦੇਖੋ, ਇਹ ਅੱਠ ਫੁੱਟ ਹਾਈਟ ਆ ਇਹ ਵੀਰ ਜੀ ਐਰ ਸ਼ਹਿਰ ਵਛੀ ਆ, ਛਿੱਗੀ ਵਛੀ, ਦੂਜੇ ਸੂਏ ਸੂਈ ਆ।
ਬੰਬ ਹੀ ਆ ਵੀਰੇ, ਤੋਹਫਾ ਚੰਗਾ ਲੈ ਕੇ ਆਇਆ। ਹਾਂਜੀ, ਇਹ ਤੋਂ ਇਹਦੇ ਬਾਰੇ ਦੱਸ ਦਈਏ ਪਹਿਲਾਂ। ਐਰ ਸ਼ਹਿਰ ਚ ਆ ਗਈ ਆ। ਹਾਂਜੀ
ਦੁੱਧ ਇਹਦੇ ਥੱਲੇ ਚੌਦਾਂ ਕਿਲੋ ਹੋਣਿਆ ਤਿਆਰ।
ਵੀਰ ਜੀ, ਨਾੜਾਂ ਨੂੜਾਂ ਬੜੀਆਂ ਕਾਇਮ ਆ ਇਹਦੇ ਬਹਾਨੇ ਦੇ, ਚੰਗਾ ਥਾਣ ਆ ਗਿਆ ਹਨਾ, ਕੁਆਲਿਟੀ ਆ।
ਬਹੁਤ ਥਾਂ ਥੂਣ ਚੰਗਾ ਤੇ ਮੈਂ ਕਹਿੰਦਾ ਕੁਆਲਿਟੀ ਆ ਗਏ ਇਹਨੇ ਸਾਂਭੀ ਘੱਟ ਆ ਵਛੀ, ਪਰ ਜ਼ਿਆਦਾ ਹੀ ਚੰਗੀ ਵਛੀ ਆ।
ਹਾਂਜੀ, ਤਾਂ ਕਿੰਨੇ ਕੁ ਦਿਨਾਂ ਦੀ ਸੂਈ ਵੀਰੇ?
ਇਹਨੂੰ ਵੇਖ ਲਓ ਵੀਰ ਜੀ, ਹੋ ਗਏ ਜਾਂ ਚਾਰ ਪੰਜ ਦਿਨ ਸਾਡੇ ਕੋਲੇ ਸੂਈ, ਜੇਰ ਜੂਰ ਸੁੱਟੀ, ਸਭ ਵੀਡੀਓ ਹੈਗੀ।
ਬੱਚਾ ਕੀ ਆ ਗਿਆ ਇਹਦਾ? ਠੀਕ। ਵੇਖੋ ਵੀਰਿਓ, ਮਗਰ ਇਹਦੇ ਬੱਚਾ ਆ ਗਿਆ, ਚਾਰ ਪੰਜ ਦਿਨ ਵੀਰ ਸੂਈ ਨੂੰ ਦੱਸਦਾ। ਲੇਵਲ ਲੂਆ ਚੰਗਾ ਘੈਂਟ ਆ ਇਹਦਾ ਵੀ, ਤੇ ਚੰਗੀ ਬਰੀਡ ਵਾਲੀ ਵੱਛੀ ਵੀਰੇ। ਐ ਬਰੀਕੀ ਜਿਹਾ ਚੈੱਕ ਕਰੋ ਫੇਸ ਕੁਆਲਿਟੀ ਵੀ ਇਹਦੀ, ਐਨ ਕਰਿਓ। ਕੀ ਬਾਤ ਹੈ ਜੀ, ਚੰਗੀ ਘੈਂਟ ਵੈੜ ਲੈ ਕੇ ਆਇਆ ਵੀਰੇ, ਐ ਥਾਂ ਥੂੰ ਚੰਗਾ ਲੱਗਿਆ ਵੈੜ ਨੂੰ।
ਬਹੁਤ ਜ਼ਿਆਦਾ ਚੰਗੀ ਵੀਰ।
ਹਾਂਜੀ ਵੀਰ ਜੀ, ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਤੇ ਵਛੀ ਉਦਾਂ ਪੈਂਹਠ ਦੀ ਵਿਕਣ ਵਾਲੀ ਆ, ਹੁਣ ਆਪਾਂ ਜਿਹੜੀ ਵਛੀ ਹਾਂ ਨਾ ਦੇ ਦੇਣੀ ਪਚਵੰਜਾ ਹਜ਼ਾਰ ਦੀ, ਬਸ ਛੋੜ ਕਰਨੀ ਬਸ ਉਹਦੇ ਵਿੱਚੋਂ।
ਹਾਂਜੀ, ਪਚਵੰਜਾ ਦੀ। ਠੀਕ ਹੈ ਜੀ,
ਇਹ ਸ਼ਹਿਰ ਵਛੀ ਆ, ਜਿਹੜਾ ਮਰਜ਼ੀ ਆ ਜਾਏ, ਬਹੁਤ ਜ਼ਿਆਦਾ ਚੰਗੀ ਆ।
ਪਚਵੰਜਾ ਜੋ ਮਾਂ ਤਨ ਹੋ ਜੂ ਵੀਰ, ਕੋਈ ਫੋਨ ਲਾਵੇ।
ਉਹ ਕਰ ਦਾਂਗੇ ਬੰਦ ਨਾ ਆਇਆ। ਹਾਂਜੀ ਹਾਂਜੀ, ਪਰ ਵਛੀ ਜ਼ਿਆਦਾ ਚੰਗੀ, ਠੰਡੀ ਧੀਰੀ ਆ, ਥਾਂ ਥੂਣ ਬੜਾ ਗੁੱਲ ਬਣਾਉਂਦੀ ਆਹ ਵਛੀ ਨੂੰ ਸੂਈ ਨੂੰ ਤਿੰਨ ਚਾਰ ਦਿਨ ਹੋ ਗਏ ਸਾਡੇ ਕੋਲ ਸੂਈ ਆ, ਤੇ ਇਹਦੇ ਥੱਲੇ ਹੁਣ ਸੱਤ ਅੱਠ ਕਿਲੋ ਬੋਲਾ ਹੀ ਆ ਤੇ ਦੁੱਧ ਦਸ ਕਿਲੋ ਦੇ ਜੂਗੀ।
ਠੀਕ ਠੀਕ ਹੈ ਜੀ। ਹਾਂਜੀ, ਅੱਛਾ ਜੀ, ਅੱਛਾ ਜੀ,
ਭਾਅ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗੀ ਆ, ਚਵਾਈ ਚੂਈ ਬੜੀ ਇੱਕ ਨੰਬਰ ਆ, ਠੰਡੀ ਧੀਰੀ ਆ।
ਦਸ ਕਿਲੋ। ਠੀਕ ਹੈ ਜੀ। ਬੱਚਾ ਵੀਰੇ?
ਬੱਚਾ ਬੱਛਾ ਮਗਰ ਹੋਵੇ ਸੋ ਬੱਚਾ ਜੀ।
ਅੱਛਾ, ਬੱਚਾ ਆ ਗਿਆ, ਠੀਕ ਹੈ, ਵਿਖਾਲਦੇ ਆ ਬੱਚੇ ਬਾਅਦ 'ਚ ਹਨਾ।
ਬਾਕੀ
ਵੇਖੋ ਵੀਰੇ, ਸੱਤ ਅੱਠ ਲੀਟਰ ਬੋਲਾ ਦੱਸਦਾ ਵੀਰ ਤੇ।
ਵਛੀ ਮੈਲਾ ਨਾ ਮਾਰੂ ਤੇ ਵਛੀ ਇੱਥੇ ਖਿਲਾ ਦਿਓ, ਪੂਰਾ ਗੰਦ ਮਾਰਨ ਡਈ ਹੁਣ।
ਬਿਲਕੁਲ ਠੀਕ ਹੈ ਜੀ,
ਹਾਂ, ਗੱਬਨ ਦੀ ਵੀਡੀਓ ਕੋ ਸੂਈ ਦੀ ਸਭ ਕੁਝ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤਾਂ ਤੁਹਾਨੂੰ ਇਹਨੂੰ ਵੀ ਨੋਕ ਵਾਲਾ ਆ ਗਿਆ ਹਨਾ ਜੀ।
ਖਾਣ ਨੋਕ ਵਾਲਾ ਬਹੁਤ ਚੰਗੀ, ਚਵਾਈ ਬੜੀ ਚੰਗੀ, ਮੋਟੀ ਥਾਣਿਆਂ ਦਾ।
ਬਿਲਕੁਲ, ਇਹ ਸੂਚ ਆਈ ਹੈ, ਚਲੋ ਥੋੜੀ ਲੱਪੇ ਲੁੱਪੇ ਚ ਆ।
ਹਾਂਜੀ ਹਾਂਜੀ,
ਬਾਕੀ ਇਹ ਹੈ ਕਿ ਕੋਈ ਚੰਗਾ ਚੰਗੀ ਸੇਵਾ ਵੀਰ ਕਰੂਗਾ, ਦੁੱਧ ਸੋਹਣਾ ਚਵਾਈ ਜਾਊਗੀ।
ਯਾਰ ਜ਼ਿਆਦਾ ਚੰਗੀ ਵਛੀ, ਦੁੱਧ ਤੇਰਾਂ ਚੌਦਾਂ ਕਿਲੋ ਦੇ ਦੂਗੀ ਜੇ ਸੇਵਾ ਕਿਸੇ ਨੇ ਫੀਡ ਫੂਡ ਚੰਗੀ ਪਾਈ ਤੇ।
ਬਿਲਕੁਲ ਜੀ, ਰੰਗ ਬਾਜ ਆ। ਬਿਲ ਬਿਲਕੁਲ ਵੀਰ ਜੀ, ਇਹਦਾ ਮੁੱਲ
ਹਾਂਜੀ, ਮੁੱਲ ਇਹਦਾ ਛੋਟਾ ਜਿਹਾ ਬੱਤੀ ਹਜ਼ਾਰ ਰੁਪਇਆ, ਤੀਹ ਦੇ ਦਈਏ, ਅਠਾਈ ਦੀ, ਸਤਾਈ ਦੀ, ਸਤਾਈ ਹਜ਼ਾਰ ਦੀ ਵਛੀ ਦੇ ਦਾਂਗੇ ਯਾਰ, ਬਸ ਛੋਟ ਕਰ ਦਾਂਗੇ।
ਬੱਤੀ ਹਜ਼ਾਰ ਦੀ ਜਾਣ ਦਿਓ, ਹੋਰ ਹਜ਼ਾਰ ਛੱਡ ਦਿਓ, ਅਠਾਈ ਦੀ, ਸਤਾਈ ਦੀ। ਕਿਆ ਬਾਤ ਹੈ ਜੀ। ਤਾਂ ਬੱਚੇ ਵਿਖਾ ਦਈਏ ਵੀਰੇ ਇਹਦਾ, ਬੱਚੇ ਵਿਖਾ ਦਈਏ ਇਹਨਾਂ ਦੇ ਤੇ ਵੀਰੇ ਇੱਕ ਮਿੰਟ।
ਬੱਚੇ ਭਜਾਈ ਨਹੀਂ ਵਿਖਾਲਣਾ
ਆਹ ਸਤਾਈ ਹਜ਼ਾਰ ਵਾਲੀ ਦਾ ਵੀਰ ਜੀ।
ਨਾੜੂ ਨਾਲ ਜੇ ਸਤਾਈ ਹਜ਼ਾਰ ਵਾਲੀ ਦਾ, ਉਹਦੇ ਵੀ ਨਾੜੂ ਹੁਣ ਕੱਲ ਦਾ ਲੱਥਾ ਹੋਣਾ ਵਾ।
ਬਿਲਕੁਲ ਜੀ, ਠੀਕ ਆ ਜੀ। ਕੂਲੇ ਬੱਚੇ ਆ ਗਏ ਹਨਾ।
ਇਹ ਪਚਵੰਜਾ ਹਜ਼ਾਰ ਵਾਲੀ ਐਰ ਸ਼ਹਿਰ ਦਾ, ਤੇ ਆਹ ਨੀਲੀ ਦੀ ਝੋਟੀ ਦਾ ਜੀ ਘਟਾ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ,
ਤਾਂ ਆਓ ਵੀਰੇ, ਤੁਹਾਨੂੰ ਹੁਣ ਵੱਡੀ ਵੈੜ ਵਿਖਾਲਦੇ ਆ, ਚੰਗੇ ਰਿਕਾਰਡ ਵਾਲੀ ਆ, ਕੱਦ ਕਾਠ ਵਾਲੀ ਦੱਸਦਾ ਵੀਰ। ਤੇ ਬਾਕੀ ਵੇਖੋ ਵੀਰੇ, ਤੁਸੀਂ ਅੰਦਾਜ਼ਾ ਲਾਓ ਕਿ ਕਿੰਨਾ ਦੁੱਧ ਵੈੜ ਭਰ ਦੂ ਹਨਾ ਵੀਰੇ।
ਮੈਂ ਕਹਿੰਦਾ ਵੀ ਕੋਈ ਅੰਤ ਹੀ ਨਹੀਂ ਤੇ ਯਾਰ,
ਕਿਆ ਬਾਤ ਹੈ। ਵੇਖੋ ਵੀਰੋ, ਲੇਵਾ ਲੂਆ ਚੈੱਕ ਕਰ ਲਓ, ਐ ਤਾਂ ਨਾ ਲੇਦਾਰ ਆ ਵੀਰੇ, ਐ ਚੰਗਾ ਤੋਹਫਾ ਲੈ ਕੇ ਆਇਆ ਵੀਰ ਨਗੀਨਾ ਇੱਕ ਵੀਰੇ।
ਉਦਾਂ ਹੀ ਵੇਖਣ ਵਾਲੀ ਚੀਜ਼ ਆ, ਲਏ ਭਾਵੇਂ ਨਾ ਲਏ ਕੋਈ, ਉਦਾਂ ਹੀ ਵੇਖਣ ਵਾਲੀ ਚੀਜ਼ ਆ।
ਹਾਂਜੀ, ਆ ਵੇਖੋ ਵੀਰੇ।
ਮੇਜ਼ ਲਿਆਉਣ ਵਾਲੀ ਆ।
ਹਾਂ ਹਾਂ, ਦੂਜਾ ਛੋਟਾ ਟੇਬਲ ਲਿਆਇਓ ਉੱਪਰੋਂ ਵੀਰੇ, ਤਾਂ ਵਿਖਾਈ ਨਹੀਂ ਜਾਂਦਾ ਹਨਾ। ਚੰਗੀ ਵੱਡੀ ਆ।
ਦੂਰ ਮਾੜਾ ਜਿਹਾ ਦੂਰ ਹੋਇਆ ਇੱਕ ਵਾਰੀ ਵੈਰ ਤੇ
ਨਹੀਂ, ਖੁਰ ਖੁਰਲੀ ਤੇ ਖਲੋ ਇੰਨਾ ਹਨਾ, ਖੁਰਲੀ ਤੇ ਖਲੋ ਆ।
ਅਗਲੇ ਤੇ ਖਲੋਏ
ਤਾਂ ਵੀਰੇ ਕੀ ਕਹਿਣੇ ਆ, ਵੇਖੋ ਕਿਹੜਾ ਵੀਰ ਦੂਰੋਂ ਚੱਲ ਕੇ ਆ ਗਿਆ ਨਾ, ਤੁਸੀਂ ਵੀਰੇ ਛੱਡ ਕੇ ਨਹੀਂ ਜਾਂਦੇ।
ਮਾੜਾ ਜਿਹਾ ਉਹ ਦੂਰੋਂ ਦੂਰੋਂ ਦਿਖਾਇਓ ਮਾੜੀ ਜਿਹੀ ਇੱਕ ਵਾਰੀ ਯਾਰ, ਲਾ ਕੇ ਸਾਰੀ ਨਹੀਂ ਆਉਂਦੀ। ਵੇਖੋ ਹਾਂ ਭਾ
ਵੇਖੋ ਵੀਰੇ, ਚੈੱਕ ਕਰ ਲਿਓ, ਕੀ ਕਹਿਣਾ ਵੈੜ ਦੇ।
ਕੀ ਚੀਜ਼ ਆ।
ਬਹੁਤ ਘੱਟ ਪਸ਼ੂ ਇਹੋ ਜਿਹਾ ਵੀਰੇ ਵੇਖਣ ਨੂੰ ਮਿਲਦਾ।
ਬਾਕੀ ਬਾਕੀ ਕਮੈਂਟ ਆਉਣ ਆ, ਕਮੈਂਟ 'ਚ ਆਪ ਦੱਸ ਦਿਓ ਕਿੰਨਾ ਮੁੱਲ ਆ, ਕੋਈ ਚੱਕਰ ਨਹੀਂ, ਮੈਨੂੰ ਦੱਸਣ ਦੀ ਲੋੜ ਨਹੀਂ ਆ।
ਬਿਲਕੁਲ ਵੀਰੇ,
ਮੈਂ ਇਹਦਾ ਮੁੱਲ ਨਹੀਂ ਪਾਉਣਾ, ਆਪੇ ਗਾਹਕ ਜਿਹੜਾ ਦੱਸ ਸਕਦਾ ਜਿੰਨੇ ਕੋਈ ਚਲੋ ਮੈਂ ਵੇਖ ਲਾ, ਜਿੰਨੂੰ ਹਾਂ ਕਰ ਦੂੰ ਕਰ ਦੂੰ।
ਠੀਕ ਹੈ ਵੀਰੇ, ਦੱਸ ਸਕਦਾ ਵੀਰੇ, ਬਿਲਕੁਲ।
ਹਾਂਜੀ ਹਾਂਜੀ।
ਬਾਕੀ ਵੀਰਿਓ ਬਹੁਤ ਵੱਡੀ ਵੱਛੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਕੱਦ ਕਾਠ ਵਾਲੀ ਆ, ਥੋੜੀ ਉੱਪਰੋਂ ਵਿਖਾਉਣੀ ਵੀ ਔਖੀ ਆ ਵੀਰੇ, ਤਾਂ ਚੰਗੀ ਘੈਂਟ ਆ। ਬਾਕੀ ਚੈੱਕ ਕਰ ਲਿਓ, ਲੰਮੀ ਬੇਲ ਆ, ਵਜਨ ਫੁੱਲ।
ਦੂਜੇ ਬਾਕੀ ਥੋੜਾ ਇਹਦਾ ਮੁੜ ਕੇ ਕਹਿਣਗੇ ਵੀ ਇਹਦੇ ਬਾਰੇ ਦੱਸਿਆ ਕੋਈ ਨਹੀਂ ਆ, ਸਿਫਤਾਂ ਕਰਦੇ ਰਹੇ।
ਹਾਂਜੀ,
ਪੰਜਾਹ ਕਿਲੋ ਦੀ ਇਹਦੀ ਗਰੰਟੀ ਜੇ, ਪੰਜਾਬੀ ਸਾਫ ਸਾਫ, ਤੇ ਥਣਾ ਪਿੱਛੇ ਦੀ ਫੁੱਲ ਗਰੰਟੀ ਜੇ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਵੀਰੇ, ਠੀਕ ਆ ਜੀ, ਠੀਕ ਹੈ ਜੀ,
ਦੂਜੇ ਸੂਏ ਵੈਰ ਸੂਈ ਜੇ, ਸੁਣੀ ਜੇ, ਕੱਲ ਸੂਪੇ ਪਰਸੋਂ ਸੂਪੇ, ਤਿੰਨਾਂ ਚੌਵਾਂ ਦਿਨਾਂ ਨੂੰ ਸੂਪੇ। ਤੇ ਮੁੱਲ ਇਹਦਾ ਫੋਨ ਤੇ ਹੋਊਗਾ।
ਠੀਕ ਆ ਜੀ। ਫੋਨ ਤੇ ਉਹ ਮੁੱਲ।
ਹਾਂ, ਮੁੱਲ ਫੋਨ ਤੇ ਹੋਊ,
ਤਾਂ ਵੱਡੀ ਵੈੜ ਆ ਵੀਰਿਓ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਇਹਨੂੰ ਛੱਡ ਕੇ ਤੇ ਜਾਂਦੇ ਨਹੀਂ ਵੀਰੇ, ਇਹ ਆਪ ਦੀ ਗਰੰਟੀ ਆ ਸਾਡੀ, ਤੁਸੀਂ ਛੱਡ ਕੇ ਨਹੀਂ ਇਹਨੂੰ ਜਾਣਾ, ਕਿਉਂਕਿ ਤੋਹਫਾ ਹੀ ਬਹੁਤ ਵਧੀਆ ਵੀਰ ਲੈ ਕੇ ਆਇਆ ਵਾ। ਉੱਪਰੋਂ ਵੀ ਐ ਲੰਮੀ ਬੇਲ ਆ, ਕੀ ਕਹਿਣਾ ਵੀਰੇ, ਕੋਈ ਲਫ਼ਜ਼ ਨਹੀਂ।
ਫੋਨ ਚ ਆਉਂਦੀ ਨਹੀਂ ਤੇ
ਸਹੀ ਗੱਲ ਆ ਵੀਰੇ, ਚੰਗੀ ਵੱਡੀ ਵੈੜ ਆ, ਛੋਟੇ ਹੱਥ ਜੀ ਨਹੀਂ ਜਾਂਦੀ ਵੀਰੇ।
ਹੈਂ।
ਬਾਕੀ ਤੁਸੀਂ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ ਹਨਾ ਜੀ। ਤਾਂ ਆਪ ਨੂੰ ਗੱਭਣ ਨੂੰ ਪਾਸ ਕਰੋ, ਸੂਏ ਨੂੰ ਚਵਾਈ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਤਾਂ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਠੀਕ ਹੈ ਵੀਰੇ, ਆਪਣਾ ਇੱਕ ਵਾਰੀ ਐਡਰੈਸ ਦੱਸਿਓ।
ਨਾਮ ਮੇਰਾ ਕਮਲਜੀਤ ਸਿੰਘ ਜੇ, ਪਿੰਡ ਭਗਵਾਨਪੁਰ ਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ, ਠੀਕ ਹੈ ਜੀ,
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।